ਸਾਡੇ ਨਾਲ ਐਡਵੋਕੇਟ ਰਮਨ ਅਰੋੜਾ ਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਤੁਸੀਂ ਇਹ ਗੱਲ ਅਹ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ ਜੀ?
ਸੋਲਾਂ ਜੂਨ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜਿਆ
ਜੀ, ਤੇ ਤੇ ਕਿੰਨੇ ਦਿਨ ਦਾ ਕਿਹੜਾ ਚੌਦਾਂ ਦਿਨ ਦਾ, ਸੋਲਾਂ?
ਚੌਦਾਂ ਦਿਨ ਦਾ ਜੀ।
ਜੀ, ਇਹ ਸਰ ਕਿਹੜੀ ਜੇਲ੍ਹ ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ? ਇੱਧਰ ਆਇਓ। ਇਹ ਵਕੀਲ ਸਾਹਿਬ, ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ?
ਇੱਥੇ ਕਪੂਰਥਲੇ।
ਕੋਈ ਇਹ, ਪਿਛਲੇ ਦੌਰਾਨ ਵਿਜੀਲੈਂਸ ਵੱਲੋਂ ਚਾਰ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕੋਈ ਇਸ ਦੇ ਉੱਤੇ ਕੋਈ ਖੁਲਾਸੇ ਵਿਜੀਲੈਂਸ?
ਨਹੀਂ, ਕੋਈ ਖੁਲਾਸਾ ਨਹੀਂ, ਕੋਈ ਖੁਲਾਸਾ ਨਹੀਂ। ਅੱਜ ਉਹਨਾਂ ਨੇ ਐਪਲੀਕੇਸ਼ਨ ਹੀ ਅਸੀਂ ਜੇਲ੍ਹ 'ਚ ਭੇਜ ਬਸ।
ਜੀ, ਇਹ ਕਿਹੜੀ ਜੇਲ੍ਹ ਇਸ ਦਾ ਪਤਾ ਲੱਗਿਆ ਕਿਹੜੀ ਜੇਲ੍ਹ ਦੇ?
ਜਿਹੜੀ ਕਪੂਰਥਲਾ ਜੇਲ੍ਹ, ਜਿਹੜੀ ਜਲੰਧਰ ਜੇਲ੍ਹ ਐਟ ਕਪੂਰਥਲਾ ਜਿਹਨੂੰ ਕਹਿੰਦੇ।
ਕਪੂਰਥਲਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਅਰੋੜਾ ਨੂੰ ਚੌਦਾਂ ਦਿਨ ਦਾ ਡਿਜੀਟਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਕੋਰਟ 'ਚ ਹੁਣ ਚੌਦਾਂ ਦਿਨ ਲਈ ਜੇਲ੍ਹ ਦੇ ਕਪੂਰਥਲੇ ਜੇਲ੍ਹ ਦੇ ਵਿੱਚ ਭੇਜਿਆ ਗਿਆ, ਇਹ ਜਿ- ਅ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ। ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਅ, ਜੋ ਹੈ ਕੋਰਟ 'ਚ ਪੇਸ਼ ਕਰਕੇ ਚੌਦਾਂ ਦਿਨ ਦਾ ਕਿਹੜਾ ਜੇਲ੍ਹ ਭੇਜਿਆ ਗਿਆ। ਉਸ ਤੋਂ ਸੋਲਾਂ ਤਰੀਕ ਨੂੰ ਕਿਹੜੀ ਹੈ ਦੁਆ- ਦੁਬਾਰਾ ਪੇਸ਼ੀ ਇਸ ਦੇ ਰਮਨ ਅਰੋੜਾ ਦੀ ਹੋਏਗੀ। ਕੀ ਖੁਲਾਸੇ ਹੁੰਦੇ ਨੇ ਇਸ ਦੇ ਬਾਰੇ ਇਹ ਤੁਹਾਨੂੰ ਤਸਵੀਰਾਂ ਇੱਦਾਂ ਹੀ ਦਿਖਾਉਂਦੇ ਰਵਾਂਗੇ ਇਹ ਪੰਜਾਬ ਕੇਸਰੀ jagbani ਤੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਐਡਵੋਕੇਟ ਰਮਨ ਅਰੋੜਾ ਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਤੁਸੀਂ ਇਹ ਗੱਲ ਅਹ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ ਜੀ?
ਸੋਲਾਂ ਜੂਨ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜਿਆ
ਜੀ, ਤੇ ਤੇ ਕਿੰਨੇ ਦਿਨ ਦਾ ਕਿਹੜਾ ਚੌਦਾਂ ਦਿਨ ਦਾ, ਸੋਲਾਂ?
ਚੌਦਾਂ ਦਿਨ ਦਾ ਜੀ।
ਜੀ, ਇਹ ਸਰ ਕਿਹੜੀ ਜੇਲ੍ਹ ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ? ਇੱਧਰ ਆਇਓ। ਇਹ ਵਕੀਲ ਸਾਹਿਬ, ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ?
ਇੱਥੇ ਕਪੂਰਥਲੇ।
ਕੋਈ ਇਹ, ਪਿਛਲੇ ਦੌਰਾਨ ਵਿਜੀਲੈਂਸ ਵੱਲੋਂ ਚਾਰ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕੋਈ ਇਸ ਦੇ ਉੱਤੇ ਕੋਈ ਖੁਲਾਸੇ ਵਿਜੀਲੈਂਸ?
ਨਹੀਂ, ਕੋਈ ਖੁਲਾਸਾ ਨਹੀਂ, ਕੋਈ ਖੁਲਾਸਾ ਨਹੀਂ। ਅੱਜ ਉਹਨਾਂ ਨੇ ਐਪਲੀਕੇਸ਼ਨ ਹੀ ਅਸੀਂ ਜੇਲ੍ਹ 'ਚ ਭੇਜ ਬਸ।
ਜੀ, ਇਹ ਕਿਹੜੀ ਜੇਲ੍ਹ ਇਸ ਦਾ ਪਤਾ ਲੱਗਿਆ ਕਿਹੜੀ ਜੇਲ੍ਹ ਦੇ?
ਜਿਹੜੀ ਕਪੂਰਥਲਾ ਜੇਲ੍ਹ, ਜਿਹੜੀ ਜਲੰਧਰ ਜੇਲ੍ਹ ਐਟ ਕਪੂਰਥਲਾ ਜਿਹਨੂੰ ਕਹਿੰਦੇ।
ਕਪੂਰਥਲਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਅਰੋੜਾ ਨੂੰ ਚੌਦਾਂ ਦਿਨ ਦਾ ਡਿਜੀਟਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਕੋਰਟ 'ਚ ਹੁਣ ਚੌਦਾਂ ਦਿਨ ਲਈ ਜੇਲ੍ਹ ਦੇ ਕਪੂਰਥਲੇ ਜੇਲ੍ਹ ਦੇ ਵਿੱਚ ਭੇਜਿਆ ਗਿਆ, ਇਹ ਜਿ- ਅ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ। ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਅ, ਜੋ ਹੈ ਕੋਰਟ 'ਚ ਪੇਸ਼ ਕਰਕੇ ਚੌਦਾਂ ਦਿਨ ਦਾ ਕਿਹੜਾ ਜੇਲ੍ਹ ਭੇਜਿਆ ਗਿਆ। ਉਸ ਤੋਂ ਸੋਲਾਂ ਤਰੀਕ ਨੂੰ ਕਿਹੜੀ ਹੈ ਦੁਆ- ਦੁਬਾਰਾ ਪੇਸ਼ੀ ਇਸ ਦੇ ਰਮਨ ਅਰੋੜਾ ਦੀ ਹੋਏਗੀ। ਕੀ ਖੁਲਾਸੇ ਹੁੰਦੇ ਨੇ ਇਸ ਦੇ ਬਾਰੇ ਇਹ ਤੁਹਾਨੂੰ ਤਸਵੀਰਾਂ ਇੱਦਾਂ ਹੀ ਦਿਖਾਉਂਦੇ ਰਵਾਂਗੇ ਇਹ ਪੰਜਾਬ ਕੇਸਰੀ jagbani ਤੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਐਡਵੋਕੇਟ ਰਮਨ ਅਰੋੜਾ ਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਤੁਸੀਂ ਇਹ ਗੱਲ ਅਹ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ ਜੀ?
ਸੋਲਾਂ ਜੂਨ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜਿਆ
ਜੀ, ਤੇ ਤੇ ਕਿੰਨੇ ਦਿਨ ਦਾ ਕਿਹੜਾ ਚੌਦਾਂ ਦਿਨ ਦਾ, ਸੋਲਾਂ?
ਚੌਦਾਂ ਦਿਨ ਦਾ ਜੀ।
ਜੀ, ਇਹ ਸਰ ਕਿਹੜੀ ਜੇਲ੍ਹ ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ? ਇੱਧਰ ਆਇਓ। ਇਹ ਵਕੀਲ ਸਾਹਿਬ, ਕਿਹੜੀ ਜੇਲ੍ਹ 'ਚ ਭੇਜਿਆ ਜਾ ਰਿਹਾ?
ਇੱਥੇ ਕਪੂਰਥਲੇ।
ਕੋਈ ਇਹ, ਪਿਛਲੇ ਦੌਰਾਨ ਵਿਜੀਲੈਂਸ ਵੱਲੋਂ ਚਾਰ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕੋਈ ਇਸ ਦੇ ਉੱਤੇ ਕੋਈ ਖੁਲਾਸੇ ਵਿਜੀਲੈਂਸ?
ਨਹੀਂ, ਕੋਈ ਖੁਲਾਸਾ ਨਹੀਂ, ਕੋਈ ਖੁਲਾਸਾ ਨਹੀਂ। ਅੱਜ ਉਹਨਾਂ ਨੇ ਐਪਲੀਕੇਸ਼ਨ ਹੀ ਅਸੀਂ ਜੇਲ੍ਹ 'ਚ ਭੇਜ ਬਸ ਬਸ।
ਜੀ, ਇਹ ਕਿਹੜੀ ਜੇਲ੍ਹ ਇਸ ਦਾ ਪਤਾ ਲੱਗਿਆ ਕਿਹੜੀ ਜੇਲ੍ਹ ਦੇ?
ਜਿਹੜੀ ਕਪੂਰਥਲਾ ਜੇਲ੍ਹ, ਜਿਹੜੀ ਜਲੰਧਰ ਜੇਲ੍ਹ ਐਟ ਕਪੂਰਥਲਾ ਜਿਹਨੂੰ ਕਹਿੰਦੇ।
ਕਪੂਰਥਲਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਅਰੋੜਾ ਨੂੰ ਚੌਦਾਂ ਦਿਨ ਦਾ ਡਿਜੀਟਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਕੋਰਟ 'ਚ ਹੁਣ ਚੌਦਾਂ ਦਿਨ ਲਈ ਜੇਲ੍ਹ ਦੇ ਕਪੂਰਥਲੇ ਜੇਲ੍ਹ ਦੇ ਵਿੱਚ ਭੇਜਿਆ ਗਿਆ, ਇਹ ਜਿ- ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ। ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਅ, ਜੋ ਹੈ ਕੋਰਟ 'ਚ ਪੇਸ਼ ਕਰਕੇ ਚੌਦਾਂ ਦਿਨ ਦਾ ਕਿਹੜਾ ਜੇਲ੍ਹ ਭੇਜਿਆ ਗਿਆ। ਉਸ ਤੋਂ ਸੋਲਾਂ ਤਰੀਕ ਨੂੰ ਕਿਹੜੀ ਹੈ ਦੁਆ- ਦੁਬਾਰਾ ਪੇਸ਼ੀ ਇਸ ਦੇ ਰਮਨ ਅਰੋੜਾ ਦੀ ਹੋਏਗੀ। ਕੀ ਖੁਲਾਸੇ ਹੁੰਦੇ ਨੇ ਇਸ ਦੇ ਬਾਰੇ ਇਹ ਤੁਹਾਨੂੰ ਤਸਵੀਰਾਂ ਇੱਦਾਂ ਹੀ ਦਿਖਾਉਂਦੇ ਰਵਾਂਗੇ ਇਹ ਪੰਜਾਬ ਕੇਸਰੀ jagbani ਤੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।